ਕਹਿੰਦੇ ਨੇ ਨਾ ਜੀ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਮੈਂ ਉਸ ਪਾਰਟੀ ਦੇ ਪ੍ਰਧਾਨ ਦਾ ਧੰਨਵਾਦ ਕਰਦਾ ਜਿਹਨੇ ਮੈਨੂੰ ਇਸ ਕਰਕੇ ਕੱਢਿਆ ਕਿ ਮੈਂ ਹੱਕ ਤੇ ਸੱਚ ਦੀ ਗੱਲ ਕੀਤੀ ਸੀ। ਮੈਂ ਕੋਈ ਪਾਰਟੀ ਦੇ ਵਿੱਚ ਇਨਡਿਸਿਪਲਨ ਨਹੀਂ ਸੀ ਕੀਤਾ। ਮੈਂ ਇੰਨੀ ਗੱਲ ਕੀਤੀ ਸੀ ਕਿ ਬਲਾਤਕਾਰੀ ਜਿਹੜੇ ਸੱਜਣ ਨੇ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਨਾ ਕੀਤਾ ਜਾਵੇ। ਜਾਖੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੇ ਮੌਕਾ ਦਿੱਤਾ। ਮੈਨੂੰ ਯਾਦ ਹੈ ਕਿ ਜਦੋਂ ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਸਪੀਕਰ ਪੰਜਾਬ ਵਿਧਾਨ ਸਭਾ ਸੀ ਤੇ ਤੁਸੀਂ LOP ਸੀ, ਤੁਹਾਡਾ ਬਹੁਤ ਸਤਿਕਾਰ ਕਰਦੇ ਸੀ ਤੇ ਤੁਸੀਂ ਵੀ ਸਾਡੇ ਪਰਿਵਾਰ ਦਾ ਬਹੁਤ ਸਤਿਕਾਰ ਕੀਤਾ। ਮੇਰੀ ਕੱਲ੍ਹ ਦੀ ਜਿਹੜੀ ਰਾਤ ਸੀ ਨਾ, ਮੈਂ ਆਪਣੇ ਜਨਮ ਤੋਂ ਬਾਅਦ ਪਹਿਲੀ ਵਾਰ ਆਪਣੇ ਆਪ ਨੂੰ ਲੁੱਟਿਆ ਲੁੱਟਿਆ ਮਹਿਸੂਸ ਕਰ ਰਿਹਾ ਸੀ, ਕਿਉਂਕਿ ਮੇਰੇ ਪਿਤਾ ਜੀ ਦੀ ਸਿਆਸਤ, ਮੇਰੇ ਬਾਬਾ ਜੀ ਦੀ ਸਿਆਸਤ, ਦੋ ਪੀੜ੍ਹੀਆਂ ਤੇ ਤੀਜੀ ਪੀੜ੍ਹੀ 'ਚ ਮੈਂ ਸੀ। ਪਾਰਟੀ ਨੇ ਕੱਢਿਆ ਤੇ ਮੈਂ ਰਾਤ ਬੜੀ ਬੇਚੈਨੀ 'ਚ ਮਹਿਸੂਸ ਕਰ ਰਿਹਾ ਸੀ। ਮੈਨੂੰ ਰਾਤ ਨੂੰ ਫੋਨ ਆਇਆ ਜਾਖੜ ਸਾਹਿਬ ਦਾ ਤੇ ਇਹਨਾਂ ਕਿਹਾ ਕਿ ਬੇਟਾ, ਤੂੰ ਸਾਡੇ ਭਰਾ ਦਾ ਪੁੱਤ ਆ, ਘਬਰਾਉਣਾ ਨਹੀਂ, ਸਾਡੇ ਦਰਵਾਜ਼ੇ ਤੇਰੇ ਵਾਸਤੇ ਖੁੱਲ੍ਹੇ ਨੇ, ਅਸੀਂ ਤੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾ ਕੇ ਰੱਖਾਂਗੇ। ਤੇ ਮੈਂ ਸਮੁੱਚੀ BJP ਦੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅਪਣਾਇਆ। ਤੇ ਮੈਂ ਵੀ ਯਕੀਨ ਦਿਵਾਉਣਾ ਕਿ ਮੈਨੂੰ ਆਦਤ ਆ ਡਟ ਕੇ ਕੰਮ ਕਰਨ ਦੀ। ਮੈਂ ਮਿਹਨਤ ਕਰਦਾ ਤੇ ਮੈਂ ਆਪਣੇ ਜਿਹੜੇ ਹਲਕੇ ਦੇ ਲੋਕ ਨੇ, ਉਹਨਾਂ ਕੋਲੋਂ ਅਸ਼ੀਰਵਾਦ ਲੈਂਦਾ, ਉਹਨਾਂ ਕੋਲੋਂ ਪਿਆਰ ਲੈਂਦਾ ਤੇ ਉਸ ਪਿਆਰ ਸਦਕਾ ਹੀ ਸਾਡਾ ਪਰਿਵਾਰ ਜਿਹੜਾ ਵਾ ਉੱਥੇ ਉਹਦਾ ਨਾਮ ਬਣਿਆ। ਮੈਂ ਜਾਖੜ ਸਾਹਿਬ ਦੀ ਲੰਬੀ ਗੱਲ ਨਹੀਂ ਕਰਨੀ, ਪਰ ਮੈਂ ਇੱਕ ਗੱਲ ਜ਼ਰੂਰ ਦੱਸੂੰਗਾ ਕਿ ਜਿਹੜੀ ਪਾਰਟੀ ਸਾਡੇ ਬਜ਼ੁਰਗਾਂ ਨੇ ਬੜੀਆਂ ਘਾਲਣਾਂ ਘਾਲ ਕੇ ਬਣਾਈ ਸੀ, ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ, ਕੁਰਬਾਨੀਆਂ ਕੀਤੀਆਂ, ਉਹਦੇ ਵਿੱਚ ਸਾਡੇ ਬਜ਼ੁਰਗਾਂ ਦਾ ਲਹੂ ਆ, ਉਹ ਅੱਜ ਪਾਰਟੀ ਇੱਕ ਲਿਮਟਿਡ ਕੰਪਨੀ ਬਣ ਕੇ ਰਹਿ ਗਈ ਆ, ਜਿਸ ਨੂੰ ਦੋ ਜਾਣੇ ਚਲਾਉਂਦੇ ਨੇ। ਤੇ ਕਹਿੰਦੇ ਨੇ ਕਿ ਜਿਹੜਾ ਰਾਜਾ ਉਹ ਜਦੋਂ ਸ਼ਤਰੰਜ ਖੇਡਦਾ ਨਾ, ਤੇ ਸ਼ਤਰੰਜ ਦੇ 'ਚ ਜਦੋਂ ਵਜ਼ੀਰ ਚਲਾਕ ਹੋ ਜੇ ਤੇ ਉਹ ਸ਼ਤਰੰਜ ਦੀ ਜਿਹੜੀ ਬਾਜੀ, ਜਦੋਂ ਕਿਤੇ ਵਜ਼ੀਰ ਦਾ ਜੀ ਕਰੇ ਤੇ ਉਹ ਸ਼ਤਰੰਜ ਦੀ ਬਾਜੀ ਖੋਹ ਕੇ ਲੈ ਜਾਂਦਾ। ਤੇ ਪਾਰਟੀ ਨਾਲ ਵੀ ਇਹੋ ਹੋਣਾ ਜੇ, ਜਿਹੜਾ ਵਜ਼ੀਰ ਆ ਨਾ ਜੀ, ਉਹਨੇ ਸ਼ਤਰੰਜ ਸਾਰੀ ਖੋਹ ਕੇ ਲੈ ਜਾਣੀ ਆ। ਤੇ ਹਾਲਾਤ ਪਹਿਲੋਂ ਹੀ ਬਦ ਤੋਂ ਬਦਤਰ ਨੇ। ਜਿਹੜਾ ਬੰਦਾ ਪਾਰਟੀ 'ਚ ਕੋਈ ਗੱਲ ਕਰਦਾ, ਉਹਦਾ ਗਲਾ ਦਬਾ ਦਿੱਤਾ ਜਾਂਦਾ ਜਾਂ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਮੇਰੇ ਪਿਤਾ ਜੀ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਹਿਲੋਂ ਐਜੂਕੇਸ਼ਨ ਮੰਤਰੀ, ਡਿਪਟੀ ਸਪੀਕਰ ਬਣੇ 85 ਦੇ ਵਿੱਚ, ਫਿਰ ਵਿੱਦਿਆ ਰਾਜ ਮੰਤਰੀ ਬਣੇ, ਪੰਚਾਇਤੀ ਰਾਜ ਮੰਤਰੀ, ਪੰਚਾਇਤ ਮੰਤਰੀ ਬਣੇ ਤੇ ਫਿਰ ਉਹਨਾਂ ਨੇ ਸਪੀਕਰ ਦੀਆਂ ਜਿਹੜੀ ਡਿਊਟੀ ਸੀ ਉਹ ਨਿਭਾਈ। ਮੈਨੂੰ ਗੁੜ੍ਹਤੀ ਮਿਲੀ ਆਪਣੇ ਪਰਿਵਾਰ ਚੋਂ ਤੇ ਮੈਂ ਗੋਦ 'ਚ ਖੇਡਿਆ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਜੀ ਦੀ, ਜਿਹੜੇ ਰਾਜਨੀਤੀ ਦੇ ਬਾਬਾ ਬੋਹੜ ਸੀ। ਉਹਨਾਂ ਦਾ ਸਾਡੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਨੇੜ ਸੀ ਤੇ ਉਹਨਾਂ ਦੀ ਗੋਦੀ 'ਚ ਖੇਡ ਕੇ ਜਿਹੜੀ ਆ ਸਿਆਸਤ ਸਿੱਖੇ ਸਾਂ। ਤੇ ਜਦੋਂ ਮੈਂ ਗੱਲ ਕਰਾਂ ਆਪਣੇ ਰਾਜਨੀਤਿਕ ਜੀਵਨ ਸ਼ੁਰੂ ਕੀਤਾ, ਜਦੋਂ ਮੈਂ 1992 ਦੇ ਵਿੱਚ ਪਾਸ ਆਊਟ ਹੋ ਕੇ ਗਿਆ ਸੀ ਜੀ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਤੋਂ, ਤੇ ਉਦੋਂ ਹੀ ਮੈਨੂੰ ਪਾਰਟੀ ਨੇ ਜਨਰਲ ਸਕੱਤਰ ਬਣਾਇਆ ਸੀ ਯੂਥ ਵਿੰਗ ਦਾ। ਮੈਂ ਸਫ਼ਰ ਤੈਅ ਕਰਦਾ ਕਰਦਾ ਇੱਥੋਂ ਤੱਕ ਆ ਗਿਆ ਕਿ ਪਾਰਟੀ ਨੇ ਮੈਨੂੰ 2022 ਦੇ ਵਿੱਚ ਇਲੈਕਸ਼ਨ ਲੜਾਈ। ਪਰ ਜਿਹੜਾ ਉਹ ਸਫ਼ਰ ਸੀ ਮੇਰਾ, ਕਿਉਂਕਿ ਮੈਂ ਕੰਮ ਕਰਦਾ ਸੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਸਰਦਾਰ ਬਿਕਰਮ ਸਿੰਘ ਮਜੀਠੀਆ ਨਹੀਂ ਸੀ ਚਾਹੁੰਦਾ ਕਿ ਰਵੀ ਕਰਨ ਜਿਹੜਾ ਵਾ ਕਿਤੇ ਅਸੈਂਬਲੀ ਦੇ ਵਿੱਚ ਪਹੁੰਚੇ। ਇਹਨੇ ਮੈਂ, ਕਿਉਂਕਿ ਕੋਵਿਡ ਦਾ ਸਮਾਂ ਸੀ, ਬੜਾ ਘਰੋਂ ਕੋਈ ਨਿਕਲਦਾ ਨਹੀਂ ਸੀ। ਮੇਰੀਆਂ ਤਿੰਨ ਬੇਟੀਆਂ ਨੇ ਜੀ, ਮੈਂ ਉਹਨਾਂ ਨੂੰ ਬੇਟੀਆਂ ਆਪਣੀਆਂ ਨੂੰ ਨਾਲ ਲੈ ਕੇ ਹਰ ਘਰ ਦੇ ਵਿੱਚ ਫਤਿਹਗੜ੍ਹ ਚੂੜੀਆਂ 'ਚ ਪਹੁੰਚ ਕੀਤੀ ਤੇ ਬਿਕਰਮ ਸਿੰਘ ਮਜੀਠੀਏ ਨੂੰ ਹੋ ਗਿਆ ਵੀ ਇਹ ਜਿੱਤ ਜੂਗਾ ਐਤਕੀਂ। ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ। ਇਹਨੇ ਕਿਹਾ ਵੀ ਜੇ ਉਹਦੇ ਅੱਗੇ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ। ਇਹਨਾਂ ਚੁੱਕ ਕੇ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ। ਇਹਨਾਂ ਕਿਹਾ ਵੀ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ, ਇਹ ਉੱਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ ਜੂ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜ਼ੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਤੇ ਡਿੱਗ ਪਏ। ਕੋਈ 30,000 ਤੇ ਡਿੱਗਿਆ, ਕੋਈ 35,000 ਤੇ ਡਿੱਗਿਆ, ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਮੇਰੇ ਵਰਗਾ ਜਿਹੜਾ ਗਧਾ ਸੀ ਨਾ ਜੀ, ਉਹ 234 ਵੋਟਾਂ ਤੇ ਹਾਰ ਗਿਆ। ਇਹਨਾਂ ਨੂੰ ਇਹ ਗਵਾਰਾ ਨਹੀਂ ਸੀ ਕਿ ਕਿਉਂਕਿ ਉਹਨਾਂ ਦੀ ਜਿਹੜਾ ਰਾਜਨੀਤਿਕ ਪੈਂਠ ਸੀ, ਉਹ ਸਮਝਦਾ ਸੀ ਕਿ ਮੈਂ ਇਹਨਾਂ ਦੇ ਬਰਾਬਰ ਥੋੜ੍ਹਾ ਬਹੁਤਾ ਰੁਤਬਾ ਰੱਖਦਾ ਜਾਂ ਚੱਲਦਾ, ਕਿਉਂਕਿ ਇਹ ਸਾਡੇ ਤੋਂ ਪੁਰਾਣੇ ਅਕਾਲੀ ਨਹੀਂ ਗੇ। ਅਸੀਂ ਜੰਮੇ ਅਕਾਲੀ ਆ, ਇਹ ਧਰਤੀ ਚੋਂ ਪੁੱਟ ਕੇ ਬੂਟਾ ਲਾਇਆ ਇਹਨਾਂ ਦੇ ਬਣਾਏ ਅਕਾਲੀ ਆ। ਚਲੋ, ਸਰਦਾਰ ਬਿਕਰਮ ਸਿੰਘ ਨੇ ਜਿੰਨੀਆਂ ਚੜ੍ਹਾਈਆਂ ਕਰ ਦਿੱਤੀਆਂ, ਜੋ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਵਾ, ਉਹ ਤੁਹਾਡੇ ਸਾਹਮਣੇ।
ਮਾਝਾ 2007 ਤੋਂ ਥੱਲੇ ਆਉਣਾ ਸ਼ੁਰੂ ਹੋਇਆ। ਕਿੰਨੇ ਪਰਿਵਾਰ ਜਿਹੜੇ ਸੀ, ਸਰਦਾਰ ਬਿਕਰਮ ਸਿੰਘ ਨੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ। ਬ੍ਰਹਮਪੁਰਾ ਜੀ, ਡਾਕਟਰ ਰਤਨ ਸਿੰਘ ਹੁਣੀ, ਸੇਖਵਾਂ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਪਿਤਾ ਜੀ, ਸਾਰਿਆਂ ਦਾ ਸਿਆਸੀ ਜੀਵਨ ਤਬਾਹ ਕਰਕੇ ਇਹਨੇ ਬੰਦੇ ਉਹ ਰੱਖੇ ਜਿਹੜੇ ਸਿਰਫ ਤੇ ਸਿਰਫ ਇਹਦੇ ਗੋਡੀਂ ਹੱਥ ਲਾਉਂਦੇ ਸੀ। ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਝੁਕੀਦਾ ਨਹੀਂ। ਕਹਿੰਦੇ ਨੇ ਨਾ ਕਿ ਗਰਦਨ ਇੰਨੀ ਕੁ ਝੁਕਾਓ, ਇੰਨੀ ਜ਼ਿਆਦਾ ਨਾ ਝੁਕ ਜੇ ਕਿ ਤੁਹਾਡੀ ਪੱਗ ਡਿੱਗ ਜਾਵੇ। ਆਪਣੀ ਗਰਦਨ ਇੰਨੀ ਨਹੀਂ ਝੁਕਾਈ ਕਿ ਪੱਗ ਡਿੱਗ ਸਕੇ। ਤੇ ਇਸ ਕਰਕੇ ਉਹਨਾਂ ਨੇ ਸਾਡੇ ਨਾਲ ਜੋ ਕੀਤਾ, ਉਹ ਉਹਨਾਂ ਨੂੰ ਮੁਬਾਰਕ। ਮੈਂ ਤੇ ਸਿਰਫ ਇੱਕ ਹੋਕਾ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਸੱਜਣ ਨਹੀਂ ਲੈਣਾ, ਕਿਉਂਕਿ ਸਿੰਘ ਜਿਹੜੇ ਸੀ, ਜਾਖੜ ਸਾਹਿਬ, ਜਦੋਂ ਪੁਰਾਣਾ ਸਮਾਂ ਸੀ ਨਾ, ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਮੁਸਲਮਾਨ ਲੈ ਜਾਂਦੇ ਸੀ ਨਾ, ਤੇ ਸਿੱਖ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀ। ਤੇ ਇਹ ਸੱਜਣ ਜਿਨ੍ਹਾਂ ਨੂੰ ਇਹ ਸ਼ਾਮਲ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਪੱਤਾਂ ਰੋਲਦੇ ਨੇ। ਤੇ ਮੈਂ ਉਸ ਪੱਤ ਜਿਹੜੀ ਚੁੱਕਣ ਵਾਲਾ, ਲੁੱਟਣ ਵਾਲਾ ਬੰਦਾ ਸੀ, ਉਹਦੇ ਬਰਖਲਾਫ ਆਵਾਜ਼ ਉਠਾਈ ਤੇ ਆਹ ਮੈਨੂੰ ਉਹਦਾ ਖਮਿਆਜਾ ਮਿਲਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜੇ ਮੈਨੂੰ ਇਹੋ ਜਿਹੀ ਸਜ਼ਾ ਜਿੰਨੀਆਂ ਵੀ ਹੋਰ ਦੇਣੀਆਂ ਸੀ ਦੇ ਲੈਂਦੇ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਬਹੁਤੀ ਲੰਬੀ ਗੱਲ ਨਾ ਕਰਾਂ। ਮੈਂ ਜਾਖੜ ਸਾਹਿਬ ਤੁਹਾਨੂੰ ਇੱਕੋ ਯਕੀਨ ਦਿਵਾਉਣਾ ਵਾਂ, ਜੇ ਉੱਥੇ ਜੰਮੇ ਸਨ ਤੇ ਕਦੀ ਪਿੱਛੇ ਮੁੜ ਕੇ ਨਹੀਂ ਸੀ ਵੇਖਿਆ। ਤੇ ਹੁਣ ਪਰਿਵਾਰ ਚ ਆਏ ਆ BJP ਦੇ, ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਵਿਜ਼ਨ ਆ, ਉਹਨਾਂ ਦਾ ਜਿਹੜਾ ਕੰਮ ਆ, ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਡੇ ਨਾਲ ਅੱਜ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਮੇਰਾ ਹਲਕਾ ਜਿਹੜਾ ਵਾ ਉਹ ਬਾਰਡਰ ਤੇ ਹੈ। ਤੇ ਸਭ ਤੋਂ ਵੱਡੀ ਦੇਣ ਮੋਦੀ ਜੀ ਦੀ ਸਾਡੇ ਬਾਰਡਰ ਵਾਲਿਆਂ ਨੂੰ ਤੇ ਸਿੱਖ ਜਗਤ ਨੂੰ ਮਿਲੀ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਦਾ ਜਿਹੜਾ ਲਾਂਘਾ ਖੋਲ੍ਹਿਆ। ਤੇ ਮੈਂ ਸਾਰੀ ਸੰਗਤ ਨੇ ਵੀ ਜਿੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ, ਤੇ ਮੈਂ ਉਹਨਾਂ ਦੀ ਇਸ ਗੱਲ ਤੋਂ ਵੀ ਪ੍ਰਭਾਵਿਤ ਹੋਇਆ ਤੇ ਜੋ ਉਹਨਾਂ ਨੇ ਭਾਰਤ ਦਾ ਨਾਂ ਸਾਰੇ ਵਿਸ਼ਵ ਦੇ ਵਿੱਚ ਬਣਾਇਆ ਵਾ, ਉਹ ਕਿਸੇ ਤੋਂ ਲੁਕਿਆ ਨਹੀਂ। ਸਾਰੀ ਟੀਮ, ਸ਼੍ਰੀ ਅਮਿਤ ਸ਼ਾਹ ਜੀ, ਨੱਡਾ ਜੀ, ਜਾਖੜ ਸਾਹਿਬ, ਸਰਸਾ ਜੀ, ਮੇਰਾ ਭਾਣਜਾ ਵੀ ਲੱਗਦਾ ਤੇ ਛੋਟਾ ਭਰਾ ਵੀ ਆ, ਪਰਮਿੰਦਰ ਜੋਸ਼ੀ ਜੀ, ਸਾਰੀ ਟੀਮ ਜਿਹੜੀ ਆ, ਮੈਂ ਤੁਹਾਨੂੰ ਇਹੋ ਹੀ ਵਿਸ਼ਵਾਸ ਦਵਾਉਣਾ ਕਿ ਜਿਹੜਾ ਵੀ ਹੁਕਮ ਲਾਓਗੇ, ਜਿਹੜੀ ਵੀ ਡਿਊਟੀ ਲਾਓਗੇ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਇੱਕ ਵਰਕਰ ਬਣ ਕੇ, ਮੈਂ ਤੁਹਾਡੇ ਕੋਲੋਂ ਕੋਈ ਮੰਗ ਨਹੀਂ ਮੰਗੀ ਨਾ, ਮੈਨੂੰ ਸਿਰਫ ਇੰਨਾ ਦਿਓ ਕਿ ਮੇਰੇ ਤੇ ਅਸ਼ੀਰਵਾਦ ਵਾਲਾ ਹੱਥ ਰੱਖਿਓ। ਤੁਸੀਂ ਮੇਰੇ ਬਾਪ ਦੀ ਜਗ੍ਹਾ ਤੇ ਜੇ, ਉਸ ਸਿਰ ਤੇ ਮੇਰੇ ਬਾਪ ਵਾਲਾ ਹੱਥ ਰੱਖਿਓ ਤੇ ਮੈਂ ਜਿਹੜੀ ਤੁਸੀਂ ਡਿਊਟੀ ਉਹਨੂੰ ਪੂਰੀ ਨਿਭਾਊਂਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਰਵੀਕਰਨ ਸਿੰਘ ਕਾਹਲੋਂ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਨੈਸ਼ਨਲ ਸੈਕਟਰੀ ਸਕੱਤਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ।
ਗੱਲ ਹੈ ਜੀ, ਜਦੋਂ ਪਾਰਟੀ ਨੂੰ ਆਪਾਂ ਇੱਕ ਲਿਮਟਿਡ ਕੰਪਨੀ ਵਾਂਗੂ ਚਲਾਈਏ ਨਾ, ਉਹਦੇ ਵਿੱਚ ਐਮਡੀ ਤੇ ਸੀਐਮਡੀ ਜਿਹੜਾ ਫੈਸਲਾ ਲੈ ਲੈਂਦੇ ਆ, ਕਿਸੇ ਨੂੰ ਰੱਖ ਲਿਆ, ਕਿਸੇ ਨੂੰ ਕੱਢ ਲਿਆ। ਉੱਥੇ ਹੁਣ ਉਹੋ ਹੀ ਆ, ਜਿਹੜਾ ਮਾੜਾ ਮੋਟੀ ਕੋਈ ਗੱਲ ਕਰਦਾ ਜਾਂ ਕੋਈ ਪਾਰਟੀ ਦੇ ਭਲੇ ਵਾਸਤੇ ਗੱਲ ਕਰਦਾ, ਉਹਨੂੰ ਦਬਾਇਆ ਜਾਂਦਾ। ਜੋ ਫਿਰ ਵੀ ਨਾ ਹਟੇ ਤੇ ਫਿਰ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ। ਹੁਣ ਪਾਰਟੀ ਉਹ ਪਾਰਟੀ ਨਹੀਂ ਜਿਹੜੀ 103 ਸਾਲ ਪੁਰਾਣੀ ਸੀ, ਜਿਹਦੇ ਵਿੱਚ ਬਜ਼ੁਰਗ ਜਿਹੜੇ ਸਾਡੇ ਸੀ, ਜਿਨ੍ਹਾਂ ਨੇ ਆਪਣਾ ਲਹੂ ਲਾ ਕੇ ਤੇ ਆਪਣਾ ਮਿੱਝ ਲਾ ਕੇ ਨਾ ਤੇ ਇਸ ਪਾਰਟੀ ਨੂੰ ਖੜਾ ਕੀਤਾ ਸੀ। ਇਸ ਪਾਰਟੀ ਦਾ ਪਤਨ ਜਿਹੜਾ ਸੀ, ਅਸੀਂ ਨਹੀਂ ਸੀ ਸੋਚਿਆ ਕਿ ਇਸ ਤਰ੍ਹਾਂ ਹੋਊਗਾ ਜਿਸ ਤਰ੍ਹਾਂ ਇਹ ਦੋਵੇਂ ਕਰੀ ਜਾਂਦੇ ਨੇ। ਮੇਰਾ ਖਿਆਲ ਹੈ ਸਰਦਾਰ, ਮੈਂ ਤਾਂ ਅੱਗੇ ਪਹਿਲਾਂ ਗੱਲ ਕੀਤੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਿਰਫ ਰਬੜ ਦੀ ਮੋਹਰ ਨੇ। ਹੁਣ ਪਾਰਟੀ ਤੇ ਸਿਰਫ ਸਰਦਾਰ ਬਿਕਰਮ ਸਿੰਘ ਚਲਾਉਂਦੇ ਨੇ, ਜਿਨ੍ਹਾਂ ਨੂੰ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹਨੂੰ ਰੱਖਦੇ ਆ, ਦੂਜੇ ਜਿਹੜੇ ਨੇ ਉਹਨੂੰ ਘਰਾਂ ਨੂੰ ਤੋਰੀ ਜਾਂਦੇ ਆ।
ਉਹ ਦੱਸ ਤੁਹਾਨੂੰ ਉਹਨਾਂ ਨੂੰ ਕਰੋਗੇ, ਦੱਸਿਆ ਥੋੜ੍ਹੇ ਦੇਰ ਪਹਿਲਾਂ, ਸੁਣਿਆ ਨਹੀਂ ਫਿਰ ਤੁਸੀਂ?
ਮੈਂ ਵੇਖੋ ਗੱਲ ਕਰਦਾ, ਡਾਕਟਰ ਚੀਮਾ ਜਿਨ੍ਹਾਂ ਦਾ ਰਾਤੀ ਟਵੀਟ ਆਇਆ ਸੀ, ਜਦੋਂ ਸ਼੍ਰੀ ਹਰਗੋਬਿੰਦਪੁਰ ਦੀ ਇਲੈਕਸ਼ਨ ਸੀ ਨਾ 97 ਵਾਲੀ, ਤਾਂ ਸਰਦਾਰ ਬਲਬੀਰ ਸਿੰਘ ਬਾਠ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਤੇ ਚੀਮਾ ਸਾਹਿਬ ਜਿਹੜਾ ਸਾਨੂੰ ਡਿਸਪਲਿਨ ਦਾ ਪਾਠ ਪੜ੍ਹਾਉਂਦੇ ਨੇ, ਇਹ ਉੱਥੋਂ ਆਜ਼ਾਦ ਉਮੀਦਵਾਰ ਖੜੇ ਸੀ। ਇਹ ਹੁਣ ਵੇਖ ਲਓ ਵੀ ਅਸੀਂ ਤੇ ਕਦੀ ਇਹੋ ਜਿਹਾ ਕੋਈ ਇਨਡਿਸਪਲਿਨ ਪੈਦਾ ਨਹੀਂ ਕੀਤਾ ਤੇ ਨਾ ਮੈਂ ਹੁਣ ਵੀ ਕੋਈ ਪੈਦਾ ਕੀਤਾ ਵਾ। ਮੈਂ ਤਾਂ ਕਿਹਾ ਜਦੋਂ ਵੇਖੋ ਕਿਸੇ ਨੂੰ ਪਾਰਟੀ ਚੋਂ ਕੱਢਣਾ ਹੋਵੇ ਨਾ, ਪਹਿਲਾਂ ਨੋਟਿਸ ਦਿੱਤਾ ਜਾਂਦਾ, ਉਹਨੂੰ ਪੁੱਛਿਆ ਜਾਂਦਾ ਵੀ ਭਲਿਆ ਮਾਨਸਾ ਤੇਰਾ ਆਹ ਕਸੂਰ ਆ, ਇਹਦਾ ਕੋਈ ਜਵਾਬ ਦੇ। ਇੱਥੇ ਤੇ ਉਹ ਆ ਜੀ ਵੀ ਗੱਡਾ ਸਿੰਘ ਦੀ ਗੱਡੀ ਆ ਤੇ ਗੰਡਾ ਸਿੰਘ ਡਰਾਈਵਰ ਆ ਉਹਦਾ, ਉਹ ਦੋਵਾਂ ਦੀ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਕਰੀ ਜਾਂਦੇ ਨੇ। ਇਸ ਕਰਕੇ ਹੁਣ ਉੱਥੇ ਕੋਈ ਭਲਾ ਨਹੀਂ ਹੈਗਾ ਕਿਸੇ ਦਾ।
ਕਾਹਲੋਂ ਸਾਹਿਬ, ਨਾਰਾਜ਼ਗੀ ਕਾਫੀ ਦੇਰ ਦੀ ਚੱਲ ਰਹੀ ਸੀ। ਪਿਛਲੇ ਦਿਨ ਤਨਵੀਰ ਗਿੱਲ ਨੇ ਤੁਹਾਡੇ ਬਾਰੇ ਭਵਿੱਖਬਾਣੀ ਕੀਤੀ ਸੀ ਕਿ ਜਲਦੀ ਜਾ ਰਹੇ ਨੇ ਰਵੀਕਰਨ ਕਾਹਲੋਂ।
ਵੇਖੋ, ਮੈਂ ਪਾਰਟੀ ਤੋਂ ਕਦੇ ਵੀ ਨਾਰਾਜ਼ ਨਹੀਂ ਸੀ, ਕਿਉਂਕਿ ਪਾਰਟੀ ਨੇ ਮੈਂ ਮਿਹਨਤ ਕੀਤੀ ਹੈ। ਮੈਂ ਕੋਈ ਪੈਰਾਸ਼ੂਟ ਰਾਹੀਂ ਨਹੀਂ ਸੀ ਆਇਆ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਮੈਂ 1992 ਦੇ ਵਿੱਚ ਵਰਕ ਸ਼ੁਰੂ ਕਰਤਾ ਸੀ ਕੰਮ। ਮੈਂ ਯੂਥ ਵਿੰਗ ਦੇ ਵਿੱਚ ਦਰੀਆਂ ਵੀ ਵਿਛਾਉਂਦਾ ਰਿਹਾ, ਕੈਂਪ ਲੱਗਦੇ ਸੀ, ਕੈਂਪਾਂ ਦੇ ਵਿੱਚ ਜਾਈਦਾ ਸੀ, ਪਾਰਟੀ ਦਾ ਜਿੱਥੇ ਕਿਤੇ ਪ੍ਰੋਗਰਾਮ ਆਉਂਦਾ ਸੀ ਉੱਥੇ ਪ੍ਰੋਗਰਾਮ ਤੇ ਜਾਈਦਾ ਸੀ। ਜਿੰਨੀਆਂ ਉਪ ਚੋਣਾਂ ਆਈਆਂ ਜਾਂ ਕੋਈ ਪਾਰਟੀ ਨੇ ਕਿਤੇ ਕਦੀ ਸੁਨਾਮ, ਕਦੀ ਦਿੱਲੀ, ਅਸੀਂ ਤਾਂ ਸਰਸਾ ਸਾਹਿਬ ਦੀਆਂ ਵੀ ਇਲੈਕਸ਼ਨਾਂ ਲੜ ਕੇ, ਸਾਰੀਆਂ ਇਲੈਕਸ਼ਨਾਂ ਲੜ ਕੇ ਸਰਸਾ ਸਾਹਿਬ ਦੀ ਵੀ ਆਏ ਆ।
ਅਸੀਂ ਵੀ ਆਏ ਅੱਜ।
ਤੇ ਤੁਸੀਂ ਅੱਜ ਆਏ, ਤੁਹਾਡਾ ਧੰਨਵਾਦ ਜੀ ਵੱਡੇ ਭਰਾ ਦਾ।
ਸਾਰੀ ਇਲੈਕਸ਼ਨ ਪਹੁੰਚੇ ਤੁਸੀਂ।
ਇੱਕ ਵੀ ਨਹੀਂ
ਤੁਹਾਡੀ ਇੱਕ ਵੀ ਇਲੈਕਸ਼ਨ ਜਿਹੜੀ ਆ, ਇਹ ਉਹ ਛੱਡੀ ਨਹੀਂ, ਹਰ ਇਲੈਕਸ਼ਨ ਦੇ ਵਿੱਚ ਇਹ ਪਾਰਟੀ ਦਾ ਹੁਕਮ ਜਾਂਦਾ। ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਸੀ। ਗੱਲ ਸਿਰਫ ਮੈਂ ਇੱਕੋ ਹੀ ਗੱਲ ਕੀਤੀ ਸੀ ਕਿ ਪਾਰਟੀ ਦੇ ਵਿੱਚ ਸਾਫ਼ ਸੁਥਰੇ ਅਕਸ ਵਾਲੇ ਜਿਹੜੇ ਬੰਦੇ ਆ, ਉਹਨਾਂ ਦੀ ਸ਼ਮੂਲੀਅਤ ਕਰਾਓ। ਇਹਨਾਂ ਦਾ ਜ਼ੋਰ ਇਹ ਸੀ ਕਿ ਬਲਾਤਕਾਰੀ ਲੈਣਾ। ਮੈਂ ਉਸ ਬਲਾਤਕਾਰੀ ਦਾ ਵਿਰੋਧ ਕਰਦਾ ਸੀ, ਕਿਉਂਕਿ ਉਹ 2-3 ਦਿਨ ਪਹਿਲਾਂ ਇੱਕ ਉਹਨੇ ਵੀਡੀਓ ਪਾਈ ਜੀ, ਮੈਨੂੰ 7 ਸਾਲ ਹੋ ਗਏ ਆ ਰਗੜਾ ਖਾਂਦੇ ਨੂੰ। ਮੈਂ ਉਹਦਾ ਜਵਾਬ ਦਿੱਤਾ, ਮੈਂ ਕਿਹਾ ਵੀ ਤੂੰ ਰਗੜਾ ਸੱਜਣਾ ਕਿਉਂ ਖਾ ਰਿਹਾ? ਰਗੜਾ ਖਾ ਰਿਹਾ ਤੂੰ ਆਪਣੀਆਂ ਕਰਤੂਤਾਂ ਕਰਕੇ। ਤੂੰ ਗਲਤ ਕੰਮ ਕੀਤਾ, ਤੂੰ ਬੱਜਰ ਕੁਰਹਿਤ ਕੀਤੀ, ਤੂੰ ਪਰਾਈ ਇਸਤਰੀ ਦੇ ਕੋਲ ਗਿਆ, ਤਾਂ ਤੈਨੂੰ ਪੁਲਿਸ ਦਾ ਤੇਰੇ ਤੇ ਮੁਕੱਦਮਾ ਦਰਜ ਹੋਇਆ, ਅਕਾਲ ਤਖਤ ਸਾਹਿਬ ਨੇ ਤੈਨੂੰ ਪੰਥ ਚੋਂ ਕੱਢਿਆ ਤੇ ਇਹਨਾਂ ਨੇ ਉਹਨੂੰ ਮੈਨੂਪਲੇਟ ਕਰਾ ਕੇ ਪੰਥ ਦੇ ਵਿੱਚ ਸ਼ਾਮਲ ਕਰਾਇਆ ਤੇ ਹੁਣ ਇਹਨਾਂ ਦੀ ਤਿਆਰੀ ਸੀ ਕਿ ਉਹਨੂੰ ਜਿਹੜਾ ਵਾ ਡੇਰਾ ਬਾਬਾ ਨਾਨਕ ਦੇ ਵਿੱਚ ਵਾੜਿਆ ਜਾਵੇ ਤੇ ਤਾਂ ਕਿ ਜਿਹੜੀਆਂ ਨੇ ਚੀਮਾ ਸਾਹਿਬ ਦੀ ਮਦਦ ਕੀਤੀ ਜਾ ਸਕੇ। ਤਾਂ ਮੈਂ ਇਸ ਗੱਲ ਦਾ ਵਿਰੋਧ ਕੀਤਾ। ਮੈਂ ਇਹ ਵਿਰੋਧ ਕੀਤਾ ਸੀ ਕਿ ਤੁਸੀਂ ਆ ਕੇ ਜਵਾਬ ਮੈਨੂੰ ਨਹੀਂ ਦਿਓ, ਜਿਹੜੇ ਸਾਡੇ ਵਰਕਰ ਨੇ, ਜਿਹੜੇ ਪਾਰਟੀ ਲਈ ਦਿਨ ਰਾਤ ਮਰਦੇ ਨੇ, ਜਿਹੜੇ ਸਾਡੇ ਲਈ ਘਰਾਂ ਦੇ ਵਿੱਚੋਂ ਵੋਟਾਂ ਕੱਢ ਕੇ ਲਿਆਉਂਦੇ ਨੇ, ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ, ਕੋਈ ਧਰਨਾ ਹੁੰਦਾ, ਕੋਈ ਰੈਲੀ ਹੁੰਦੀ ਆ, ਉਹਦੇ ਵਿੱਚ ਵਰਕਰ ਲੈ ਕੇ ਜਾਂਦੇ ਆ, ਉਹਨਾਂ ਨੂੰ ਆ ਕੇ ਜਵਾਬ ਦਿਓ। ਜਾਂ ਮੈਂ ਕਿਹਾ ਸੀ ਸੁਖਬੀਰ ਸਿੰਘ ਜੀ ਬਾਦਲ ਆਉਣ ਜਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਆਉਣ। ਉਹਨਾਂ ਨੂੰ ਪਤਾ ਸੀ ਕਿ ਅਸੀਂ ਜਵਾਬ ਨਹੀਂ ਦੇ ਸਕਦੇ। ਉਹਨਾਂ ਬਲਾਤਕਾਰੀ ਨੂੰ ਪਿੱਠ ਤੇ ਖਲੋਤੇ, ਮੇਰੀ ਪਿੱਠ ਤੇ ਨਹੀਂ ਖਲੋਤੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you.